COngress ਤੇ ਰਾਜਾ ਵੜਿੰਗ ਦਾ ਵਿਵਾਦਾਂ ਨਾਲ ਰਿਸ਼ਤਾ ਪੁਰਾਣਾ ਹੈ, ਤਾਂ ਫਿਰ ਚਾਹੇ ਉਹ ਕਿਸੇ ਕੌਮ ਦੇ ਖਿਲਾਫ ਹੋਵੇ ਜਾਂ ਅਸੂਲਾਂ ਦੀ ਗੱਲ ਕਰੀਏ, ਰਾਜਾ ਵੜਿੰਗ ਦਾ ਨਾਮ ਅਕਸਰ ਹੀ ਖਬਰਾਂ ਵਿੱਚ ਚਰਚਾ ਦਾ ਵਿਸ਼ਾ ਬਣਿਆ ਰਹਿੰਦਾ ਹੈ, ਖਾਸ ਕਰਕੇ ਉਦੋਂ ਜਦੋਂ ਚੋਣਾਂ ਨਜ਼ਦੀਕ ਹੋਣ। ਰਾਜਾ ਵੜਿੰਗ ਭਾਸ਼ਣ ਦੇਣ ਵੇਲੇ ਜ਼ੁਬਾਨ ਤੋਂ ਕਈ ਵਾਰ ਫਿਸਲੇ ਨੇ, ਚਾਹੇ ਗੱਲ ਖੰਘ ਦੀ ਦਵਾਈ ਦੀ ਹੋਵੇ ਜਾਂ ਫਿਰ ਗੁਲਾਬ ਜਾਮਣ ਤੇ ਜਾਂ ਫਿਰ ਬਜ਼ੁਰਗਾਂ ਦੇ ਮਰਨ ਲਈ 10 ਲੱਖ ਵਾਲੇ ਸ਼ਮਸ਼ਾਨ ਘਾਟ ਦੀ। ਗਿੱਦੜਬਾਹਾ ਵਿਖੇ ਰਾਜਾ ਵੜਿੰਗ ਨੇ ਮੁਹੰਮਦ ਸਦੀਕ ਦੇ ਹੱਕ 'ਚ ਪ੍ਰਚਾਰ ਕਰਦਿਆਂ ਕਿਹਾ ਸੀ ਕਿ ਪਿੰਡਾਂ ਵਿੱਚ 10 ਲੱਖ ਰੁਪਏ ਦੀ ਗ੍ਰਾਂਟ ਨਾਲ ਅਜਿਹੇ ਸ਼ਮਸ਼ਾਨ ਘਾਟ ਬਣਾਏ ਜਾਣਗੇ ਜਿਸ ਨੂੰ ਦੇਖ ਕੇ ਬਜ਼ੁਰਗਾਂ ਦਾ ਆਪ ਹੀ ਮਰਨ ਨੂੰ ਦਿਲ ਕਰੇਗਾ।
ਮੈਂ ਬਣਾਉਂਗਾ ਸ਼ਮਸ਼ਾਨ ਘਾਟ ਤੁਹਾਡਾ, ਮੇਰਾ ਭਾਵੇਂ 10 ਲੱਖ ਲੱਗ ਜੇ। ਜਿਹੜੇ ਕਈ ਬਜ਼ੁਰਗ ਜੇ ਨਾ 80 ਵਾਲੇ, ਉਹਨਾਂ ਦਾ ਤਾਂ ਸ਼ਮਸ਼ਾਨ ਘਾਟ ਨੂੰ ਵੇਖ ਕੇ ਹੀ ਮਰਨ ਨੂੰ ਜੀ ਕਰੂਗਾ, ਇਹ ਬਣਾਉਂਗਾ। ਜਿਹੜੇ ਕਈ ਬਜ਼ੁਰਗ ਜੇ ਨਾ 80 ਵਾਲੇ, ਉਹਨਾਂ ਦਾ ਤਾਂ ਸ਼ਮਸ਼ਾਨ ਘਾਟ ਨੂੰ ਵੇਖ ਕੇ ਹੀ ਮਰਨ ਨੂੰ ਜੀ ਕਰੂਗਾ, ਇਹ ਬਣਾਉਂਗਾ।
ਹੁਣ ਇਸ ਤੋਂ ਬਾਅਦ ਕਾਂਗਰਸ ਪਾਰਟੀ ਨਾਲ ਇੱਕ ਹੋਰ ਨਵਾਂ ਵਿਵਾਦ ਜੁੜ ਗਿਆ ਹੈ। ਗਿੱਦੜਬਾਹਾ ਵਿਖੇ ਜਿੱਥੇ ਇੱਕ ਪਾਸੇ ਰੈਲੀ ਚੱਲ ਰਹੀ ਸੀ, ਚੋਣ ਪ੍ਰਚਾਰ ਹੋ ਰਿਹਾ ਸੀ, ਉੱਥੇ ਹੀ ਦੂਸਰੇ ਪਾਸੇ ਦੇਸੀ ਸ਼ਰਾਬ ਦੀ ਭੱਠੀ ਵੀ ਚੱਲ ਰਹੀ ਸੀ, ਜਿਸ ਦੀ ਇੱਕ ਵੀਡੀਓ ਕਾਂਗਰਸੀ ਵਰਕਰ ਨੇ ਫੋਟੋਆਂ ਦੇ ਨਾਲ ਆਪਣੇ ਪੇਜ ਤੇ ਸ਼ੇਅਰ ਕੀਤੀ। ਜਿਸ ਸ਼ਖਸ ਨੇ ਇਹ ਵੀਡੀਓ ਅਪਲੋਡ ਕੀਤਾ ਹੈ, ਉਸ ਦਾ ਨਾਮ ਹੈ ਗੁਰਸੇਵਕ ਸਿੰਘ ਗਿੱਲ। ਗੁਰਸੇਵਕ ਸਿੰਘ ਗਿੱਲ ਦੀ ਸੁਖਜਿੰਦਰ ਰੰਧਾਵਾ ਅਤੇ ਰਾਜਾ ਵੜਿੰਗ ਨਾਲ ਕਾਫੀ ਤਸਵੀਰਾਂ ਵੀ ਸੋਸ਼ਲ ਮੀਡੀਆ ਤੇ ਪਈਆਂ ਨੇ। ਵਾਇਰਲ ਹੋ ਰਹੀ ਇਸ ਵੀਡੀਓ ਪਿੱਛੇ ਚਮਕੀਲੇ ਦਾ ਸ਼ਰਾਬ ਨੂੰ ਲੈ ਕੇ ਇੱਕ ਗਾਣਾ ਵੀ ਚੱਲ ਰਿਹਾ ਹੈ।
ਸਾਡੇ ਪਿੰਡ 'ਚ ਮੁੰਡੇ ਨੀ ਲਾਉਂਦੇ ਹਜ਼ਾਰ ਲਾਉਂਦੇ, ਸਾਡੇ ਪਿੰਡ 'ਚ ਮੁੰਡੇ ਨੀ ਲਾਉਂਦੇ ਹਜ਼ਾਰ ਲਾਉਂਦੇ, ਨੀ ਘਰੇ ਗੁੜ ਦੀ ਦਾਰੂ ਪਾਉਂਦੇ।
ਜਿੱਥੇ ਕਾਂਗਰਸ ਪਾਰਟੀ ਚੋਣਾਂ ਵਿੱਚ ਨਸ਼ੇ ਤੋਂ ਦੂਰ ਰਹਿਣ ਦੀ ਗੱਲ ਕਰਦੀ ਹੈ, ਉੱਥੇ ਹੀ ਇਹ ਵੀਡੀਓ ਕਾਂਗਰਸ ਦੀਆਂ ਸਾਰੀਆਂ ਪੋਲਾਂ ਆਪ ਮੁਹਾਰੇ ਖੋਲ ਰਹੀ ਹੈ। ਹੁਣ ਦੇਖਣਾ ਇਹ ਹੋਵੇਗਾ ਕਿ ਚੋਣ ਕਮਿਸ਼ਨ ਕਾਂਗਰਸ ਦੀ ਇਸ ਗਲਤੀ ਤੇ ਕਾਂਗਰਸ ਨੂੰ ਕੀ ਸਜ਼ਾ ਦਿੰਦੀ ਹੈ। ਗਿੱਦੜਬਾਹਾ ਤੋਂ ਸੋਨੀ ਢੱਲਾ ਦੀ ਰਿਪੋਰਟ, Daily Post Punjabi.
ਸਾਡੇ ਪਿੰਡ 'ਚ ਮੁੰਡੇ ਨੀ ਲਾਉਂਦੇ ਹਜ਼ਾਰ ਲਾਉਂਦੇ, ਨੀ ਘਰੇ ਗੁੜ ਦੀ ਦਾਰੂ ਪਾਉਂਦੇ।
ਕੀ ਤੁਸੀਂ ਜਾਣਦੇ ਹੋ ਕਿ ਜਰਮਨੀ ਵਿੱਚ ਬੈਚਲਰਸ ਜਾਂ ਮਾਸਟਰਸ ਡਿਗਰੀ ਕਰਨ ਤੋਂ ਬਾਅਦ ਤੁਸੀਂ 18 ਮਹੀਨੇ ਦਾ ਪੋਸਟ ਗ੍ਰੈਜੂਏਟ ਵਰਕ ਵੀਜ਼ਾ ਹਾਸਲ ਕਰ ਸਕਦੇ ਹੋ ਔਰ ਫਰਦਰ ਉੱਥੇ ਰੈਜ਼ੀਡੈਂਟ ਵੀ ਬਣ ਸਕਦੇ ਹੋ? ਸੋ ਅੱਜ ਹੀ ਜਰਮਨ ਐਜੂਕੇਸ਼ਨ ਲਈ ਅਪਲਾਈ ਕਰਨ ਲਈ ਕੰਟੈਕਟ ਕਰੋ ਪਿਰਾਮਿਡ ਈ ਸਰਵਿਸਿਜ਼ ਨੂੰ 92563 92563 ਤੇ।